ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਅੱਜ ਇੱਕ ਸਾਰੇ ਸੋਸ਼ਲ ਮੀਡੀਆ ਤੇ ਤੇ ਸਾਰੇ ਮੀਡੀਆ ਤੇ ਮੇਨ ਖਬਰ ਚੱਲ ਰਹੀ ਹੈ, ਵੱਡੀ ਖਬਰ ਚੱਲ ਰਹੀ ਹੈ ਪੰਜਾਬ ਦੀ। ਇਹ ਖਬਰ ਹੈ ਕਿ ਪੈਟਰੋਲ ਅਤੇ ਡੀਜ਼ਲ ਤੇ ਵਧਿਆ ਟੈਕਸ। ਪੈਟਰੋਲ 61 ਪੈਸੇ ਤੇ ਡੀਜ਼ਲ 92 ਪੈਸੇ ਹੋਵੇਗਾ ਮਹਿੰਗਾ। ਪੰਜਾਬ ਦੀ ਵਿੱਤੀ ਹਾਲਤ ਨੂੰ ਦੇਖਦੇ ਹੋਏ ਪੰਜਾਬ ਕੈਬਨਿਟ ਦੀ ਮੀਟਿੰਗ ਵਿੱਚ ਲਿਆ ਗਿਆ ਫੈਸਲਾ। ਔਰ ਇਹਦੇ ਨਾਲ ਹੀ ਖਬਰ ਹੈਗੀ ਹੈ ਕਿ ਪੰਜਾਬ ਦੇ ਜੋ ਐਮਐਲਏ ਸਾਹਿਬਾਨ ਹੈਗੇ ਆ, ਉਹਨਾਂ ਦੀਆਂ ਤਨਖਾਹਾਂ ਤੇ ਜੋ ਭੱਤੇ ਆ, ਉਹ ਵਧਾ ਕੇ 84,000 ਤੋਂ 3 ਲੱਖ ਕੀਤੇ ਜਾ ਰਹੇ ਆ। ਠੀਕ ਹੈ, ਮੰਨਦੇ ਆ ਕਿ ਕਈ ਵਾਰੀ ਕਿਸੇ ਸੂਬੇ ਦੀ, ਕਿਸੇ ਘਰ ਦੀ, ਕਿਸੇ ਪਿੰਡ ਦੀ, ਕਿਸੇ ਪਰਿਵਾਰ ਦੀ ਆਰਥਿਕ ਸਥਿਤੀ ਇਹੋ ਜਿਹੀ ਹੋ ਜਾਂਦੀ ਹੈ ਕਿ ਉਹਦੇ ਵਾਸਤੇ ਕੁਝ ਖਰਚੇ ਘਟਾਉਣੇ ਪੈ ਜਾਂਦੇ ਆ, ਕੁਝ ਆਮਦਨਾਂ ਵਧਾਉਣੀਆਂ ਪੈ ਜਾਂਦੀਆਂ। ਸਰਕਾਰਾਂ ਦਾ ਫਰਜ਼ ਬਣਦਾ ਹੈ, ਜੇ ਰਾਜ ਦੀ ਵਿੱਤੀ ਹਾਲਤ ਵਿੱਚ ਕੋਈ ਕਮੀ ਹੈ ਤਾਂ ਟੈਕਸ ਵਧਾ ਲਿਆ ਜਾਵੇ, ਕੋਈ ਗਲਤ ਨਹੀਂ। ਪਰੰਤੂ ਜਿਹੜੀ ਇਹਦੇ ਨਾਲ ਵਾਲੀ ਖਬਰ ਹੈ, ਇਹ ਸਾਨੂੰ ਬੜਾ ਦੁੱਖ ਦਿੰਦੀ ਹੈ ਕਿ ਜਦੋਂ ਤੁਸੀਂ ਆਪਣੀਆਂ ਤਨਖਾਹਾਂ ਵਧਾਉਣੀਆਂ 84 ਲੱਖ ਤੋਂ, 84,000 ਤੋਂ ਸਿੱਧੇ ਹੀ 3 ਲੱਖ ਤੇ ਲੈ ਜਾਣੇ ਆ, ਉਦੋਂ ਤੁਹਾਨੂੰ ਪੰਜਾਬ ਦੀ ਵਿੱਤੀ ਹਾਲਾਤ ਨਹੀਂ ਦੀਂਹਦੀ। ਸੋ ਮੈਂ ਗੱਲ ਕਰਦਾ ਕਿ ਅਸੀਂ ਪੰਜਾਬੀ ਹਰ ਚੀਜ਼ ਤੇ ਟੈਕਸ ਦਿੰਦੇ ਹਾਂ, ਲੋਹੇ ਤੇ, ਮਕਾਨ ਦੇ ਸਮਾਨ ਤੇ, ਸਰਗੇ ਤੇ, ਸੀਮਿੰਟ ਤੇ, ਬਰੇਤੀ ਤੇ, ਖਾਣ ਪੀਣ ਵਾਲੀਆਂ ਚੀਜ਼ਾਂ ਤੇ, ਸਪਰੇਹਾਂ ਤੇ, ਖਾਦਾਂ ਤੇ, ਡੀਜ਼ਲ ਤੇ, ਪੈਟਰੋਲ ਤੇ, ਔਰ ਖਾਣ ਪੀਣ ਵਾਲੀਆਂ ਰਸੋਈ ਤੱਕ ਦੇ ਸਮਾਨ ਤੋਂ, ਲੂਣ ਤੱਕ ਤੇ, ਚਾਹ ਪੱਤੀ ਤੱਕ ਤੇ ਹੀ ਟੈਕਸ ਦਿੰਦੇ ਹਾਂ। ਜਦੋਂ ਅਸੀਂ ਲੰਬੇ ਸਮੇਂ ਤੋਂ ਹਰ ਚੀਜ਼ ਤੇ ਟੈਕਸ ਦਿੱਤਾ, ਤਾਂ ਜਿਹੜੀ ਪੰਜਾਬ ਦੀ ਵਿੱਤੀ ਹਾਲਤ ਖਰਾਬ ਕਿਉਂ ਹੋਈ? ਅਸੀਂ ਤਾਂ ਟੈਕਸ ਦਿੱਤਾ, ਲੋਕਾਂ ਦਾ ਕੀ ਕਸੂਰ ਹੈ? ਵਿੱਤੀ ਹਾਲਤ ਖਰਾਬ ਹੋਈ ਇੱਥੋਂ ਦੇ ਜਿੰਨੇ ਵੀ ਵਿਧਾਨਕਾਰ ਹੈ, ਜਿੰਨੀ ਵੀ ਅਫਸਰਸ਼ਾਹੀ ਹੈ, ਉਹਨਾਂ ਦੇ ਫਜ਼ੂਲ ਖਰਚੀਆਂ ਕਾਰਨ ਜਾਂ ਉਹਨਾਂ ਦੇ ਬਣਾਏ ਹੋਏ ਗਲਤ ਵਿਧਾਨ ਕਾਰਨ। ਇਹਦੇ ਵਿੱਚ ਜਨਤਾ ਦਾ ਕੀ ਕਸੂਰ ਹੈ? ਜਨਤਾ ਨੇ ਤਾਂ ਆਪਣਾ ਜਿੰਨਾ ਟੈਕਸ ਬਣਦਾ ਹਰ ਵਾਰ ਦਿੱਤਾ ਹੈ। ਸਗੋਂ ਜਨਤਾ ਤੇ ਚੂੜੀ ਕੱਸੀ ਜਾਂਦੀ ਹੈ ਔਰ ਜਿਹੜੇ ਵਿਧਾਨਕਾਰ ਆ, ਉਹ ਮੁਫਤ ਦੀਆਂ ਹਰ ਕਿਸਮ ਦੀਆਂ ਸਹੂਲਤਾਂ ਲੈਂਦੇ ਆ। ਮੁਫਤ ਉਹਨਾਂ ਨੂੰ ਮੈਡੀਕਲ, ਇਹ ਤੋਂ ਭੱਤਿਆਂ ਤੋਂ ਬਿਨਾਂ ਮੁਫਤ ਮੈਡੀਕਲ ਸਹੂਲਤ ਹੈਗੀ ਕਿ ਜਿੰਨਾ ਮਰਜ਼ੀ ਇਲਾਜ ਹੋਵੇ, ਭਾਵੇਂ ਲੱਖ ਰੁਪਏ ਦਾ ਹੋਵੇ, ਭਾਵੇਂ ਕਰੋੜ ਰੁਪਏ ਦਾ ਹੋਵੇ, ਕਿਸੇ ਵੀ ਵਿਧਾਨ ਸਭਾ ਦੇ ਮੈਂਬਰ ਦੇ ਪਰਿਵਾਰ ਦਾ ਜਾਂ ਉਹਦਾ ਇਲਾਜ ਹੈ, ਭਾਵੇਂ ਕਰੋੜਾਂ 'ਚ ਚਲਾ ਜਾਵੇ, ਜਾਣਾ ਸਾਡੀ ਜੇਬ 'ਚੋਂ ਹੈ, ਪੰਜਾਬ ਦੀ ਜੇਬ 'ਚੋਂ ਹੈ। ਸਾਨੂੰ ਸਿਹਤ ਸਹੂਲਤਾਂ ਵੀ ਸਹੀ ਸਮੇਂ ਤੇ ਨਹੀਂ ਮਿਲ ਰਹੀਆਂ ਟੈਕਸ ਦੇਣ ਦੇ ਬਾਵਜੂਦ। ਟੈਕਸ ਵਧਾਉਣ ਦਾ ਦੁੱਖ ਨਹੀਂ, ਦੁੱਖ ਇਹ ਹੈ ਵੀ ਇਹਨੂੰ ਸਾਰੀ ਜਿਹੜੀ ਵਿੱਤੀ ਹਾਲਤ ਜਿਸ ਨੂੰ ਦੇਖਦੇ ਹੋਏ ਟੈਕਸ ਲਾਏ ਗਏ ਹੈ, ਉਹਨੂੰ ਕਮਜ਼ੋਰ ਕਰਨ ਵਿੱਚ ਜ਼ਿੰਮੇਵਾਰ ਕੌਣ ਹੈ? ਉਹਨਾਂ ਤੋਂ ਭਰਪਾਈ ਹੋਣੀ ਚਾਹੀਦੀ ਹੈ। ਕਦੇ ਦੂਜੇ ਰਾਜਾਂ ਦੇ ਵਿੱਚ ਕੋਈ ਵੀ, ਪਹਿਲਾਂ ਵਾਲੀਆਂ ਸਰਕਾਰਾਂ ਵੀ, ਹੁਣ ਵਾਲੀਆਂ, ਦੂਜੇ ਰਾਜਾਂ ਵਿੱਚ ਚੋਣਾਂ ਹੁੰਦੀਆਂ ਹੁੰਦੀਆਂ, ਹੈਲੀਕਾਪਟਰਾਂ ਦਾ ਤੇਲ ਤੇ ਹੈਲੀਕਾਪਟਰ ਤੇ ਮਸ਼ੀਨਰੀ ਜਿਹੜੀ ਉਹ ਪੰਜਾਬ ਦੀ ਵਰਤੀ ਜਾਂਦੀ ਹੈ। ਕਿਉਂ ਵਰਤੀ ਜਾਂਦੀ ਹੈ? ਇਹਨਾਂ ਚੀਜ਼ਾਂ ਨੇ ਸਾਨੂੰ ਕਮਜ਼ੋਰ ਕੀਤਾ ਹੈਗਾ। ਉਹਦਾ ਪਤਾ ਨਹੀਂ ਕਿੰਨਾ ਕੁ ਕੁਛ ਮੁਫਤ ਲਈ ਜਾਂਦੇ ਆ ਲੋਕਾਂ ਨੂੰ, ਨਿੱਕੀ ਨਿੱਕੀ ਸਹੂਲਤ ਉਹਨਾਂ ਦੇ ਟੈਕਸ 'ਚੋਂ ਦੇ ਕੇ ਵੀ ਜਾਂ ਨਾ ਦੇ ਕੇ ਵੀ ਜਾਂ ਲਮਕਾ ਲਮਕਾ ਦੇ ਕੇ ਵੀ ਉਹਨਾਂ ਤੇ ਅਹਿਸਾਨ ਕਰਦੇ ਆ। ਸੋ ਪੰਜਾਬੀ ਭਰਾਵੋ, ਉਮੀਦ ਕਰਦਾ ਕਿ ਤੁਸੀਂ ਮੇਰੀ ਇਸ ਗੱਲ ਨਾਲ ਜ਼ਰੂਰ ਸਹਿਮਤ ਹੋਵੋਗੇ ਕਿ ਜੋ ਇਹਦੀ ਭਰਪਾਈ ਆ, ਉਹ ਵੀ ਇਹਨਾਂ ਲੋਕਾਂ ਤੋਂ ਜਾਂ ਇੱਥੋਂ ਦੀ ਅਫਸਰਸ਼ਾਹੀ ਤੋਂ ਜਾਂ ਵਿਧਾਨਕਾਰਾਂ ਤੋਂ ਜਾਂ ਜਿਹੜੇ ਅਰਥ ਸ਼ਾਸਤਰੀ ਇਹਨਾਂ ਨੂੰ ਰਾਇ ਦਿੰਦੇ ਆ ਉਹਨਾਂ ਤੋਂ ਕਰਵਾਈ ਜਾਵੇ, ਨਾ ਕਿ ਆਮ ਜਨਤਾ ਤੋਂ। ਆਮ ਜਨਤਾ ਤਾਂ ਟੈਕਸ ਨਾਲ ਪਹਿਲਾਂ ਹੀ ਬਹੁਤ ਨਿਪੀੜੀ ਪਈ ਹੈ। ਇੱਕ ਪਾਸੇ ਤੁਸੀਂ ਸਾਡੇ ਤੇ ਟੈਕਸ ਵਧਾ ਰਹੇ, ਇੱਕ ਪਾਸੇ ਆਪਦੀਆਂ ਤਨਖਾਹਾਂ ਵਧਾ ਰਹੇ ਹੈ। ਪਤਾ ਨਹੀਂ ਇਹ ਕਿਹੜੇ ਕਿਸਮ ਦਾ ਬਦਲਾਅ ਹੈਗਾ। ਉਮੀਦ ਹੈ ਕਿ ਦੇਸ਼ ਦੀ, ਪੰਜਾਬ ਦੀ ਜਨਤਾ ਵੀ ਮੇਰੀ ਇਸ ਗੱਲ ਨਾਲ ਸਹਿਮਤ ਹੋਊਗੀ ਕਿ ਅਸੀਂ ਹਰ ਗੱਲ ਤੇ, ਹਰ ਚੀਜ਼ ਤੇ ਟੈਕਸ ਦਿੱਤਾ ਹੈ, ਸਾਡੀ ਕੋਈ ਗਲਤੀ ਨਹੀਂ। ਇਹਦੀ ਭਰਪਾਈ ਸਾਥੋਂ ਨਹੀਂ, ਜੇ ਕੋਈ ਵਿੱਤੀ ਹਾਲਤ ਕਮਜ਼ੋਰ ਹੈ, ਵਿਧਾਨਕਾਰਾਂ ਤੋਂ ਤੇ ਉਸ ਅਫਸਰਸ਼ਾਹੀ ਤੋਂ ਹੋਣੀ ਚਾਹੀਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅੱਗੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।